ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਪਾਕਿਸਤਾਨ ਦੀ ਦੱਸੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਇਹ ਕੁੜੀ ਜੋ ਮੁਸਲਮਾਨ ਦੱਸੀ ਜਾ ਰਹੀ ਹੈ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੋ ਸਮਾਧ ਹੈ ਉਹ ਤੇ ਪਹੁੰਚੀ ਹੋਈ ਹੈ। ਅਤੇ ਦੱਸ ਦਈਏ ਦੋਸਤੋ, ਇਹ ਆਪਣੇ ਆਪ ਨੂੰ ਇਸ ਇਸ ਜਗ੍ਹਾ ਦੇ ਉੱਤੇ ਇੱਕ ਵੱਡੀ ਅਹੁਦੇਦਾਰ ਅ, ਦੱਸ ਰਹੀ ਹੈ ਕਿ ਉਹ ਇੱਕ ਵੱਡੇ ਅਹੁਦੇ ਤੇ ਮੁਲਾਜ਼ਮ ਲੱਗੀ ਹੋਈ ਹੈ। ਅਤੇ ਜੋ ਇਹ ਗੁਰੂ ਸਾਹਿਬਾਨ ਇੱਥੇ ਜੋ ਅ, ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਉਹਦੇ ਬਾਰੇ ਕੁਝ ਗੱਲਾਂ ਕਰ ਰਹੀ ਹੈ। ਅਤੇ ਦੋਸਤੋ, ਇਸ ਦੀ ਗੱਲਬਾਤ ਦੇ ਵਿੱਚ ਇੰਨੀ ਕੁ ਜ਼ਿਆਦਾ ਰਿਸਪੈਕਟ ਹੈ, ਇੰਨਾ ਕੁ ਜ਼ਿਆਦਾ ਇਸ ਕੁੜੀ ਨੂੰ ਜੋ ਬੋਲਣ ਦੀ ਤਾਲੀਮ ਹੈ, ਇਹਦੇ ਪਰਿਵਾਰ ਨੇ ਇੰਨਾ ਕੁ ਇਸ ਕੁੜੀ ਨੂੰ ਬੋਲਣਾ ਸਿਖਾਇਆ ਜਾਂ ਇਸ ਸਮਾਜ ਦੇ ਵਿੱਚੋਂ ਸਿੱਖੀ ਹੈ ਕਿ ਇਸ ਦੀ ਚਰਚਾ ਅੱਜ ਸੋਸ਼ਲ ਮੀਡੀਆ ਦੇ ਉੱਤੇ ਹਰ ਪਾਸੇ ਹੋ ਰਹੀ ਹੈ। ਤਾਂ ਆਓ ਦੋਸਤੋ, ਤੁਹਾਨੂੰ ਵੀ ਇਸ ਵੀਡੀਓ ਵੱਲ ਲੈ ਚੱਲਦੇ ਹਾਂ ਅਤੇ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਇਹ ਕੁੜੀ ਆਖਿਰ ਕੀ ਕਹਿ ਰਹੀ ਹੈ ਅਤੇ ਗੁਰੂ ਸਾਹਿਬਾਨਾਂ ਦਾ ਇਹਦੀ ਨਜ਼ਰ ਦੇ ਵਿੱਚ ਕਿੰਨਾ ਕੁ ਅ, ਜੋ ਹੈ ਕਿੰਨੀ ਰਿਸਪੈਕਟ ਹੈ, ਕਿੰਨਾ ਕੁ ਉਹਨਾਂ ਦਾ ਜੋ ਰੁਤਬਾ ਉੱਚਾ ਇਸ ਕੁੜੀ ਦੀ ਨਜ਼ਰ ਦੇ ਵਿੱਚ। ਆਜੋ ਪੂਰੀ ਵੀਡੀਓ ਤੁਹਾਨੂੰ ਦਿਖਾ ਦਿੰਦੇ ਹਾਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ। ਆਓ ਦੇਖਦੇ ਹਾਂ ਪੂਰੀ ਵੀਡੀਓ।
ਪਹਿਲਾਂ ਮੈਨੂੰ ਦੱਸੋ, ਭਾਲੂ ਤਾਂ ਨਹੀਂ ਆ ਰਹੀ ਮੈਂ?
ਕਿਵੇਂ, ਕੀ ਕਿਹਾ?
ਭਾਲੂ ਤਾਂ ਨਹੀਂ ਆ ਰਹੀ ਮੈਂ?
ਨਹੀਂ ਨਹੀਂ ਨਹੀਂ।
ਨਹੀਂ ਤਾਂ ਚੁੰਨੀ ਉੱਤੇ ਕਰ ਲਾਂ ਨਾ।
ਨਹੀਂ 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 ਸਰ।
ਕੋਈ ਗੱਲ। ਠੰਡ ਲੱਗਦੀ ਮੈਨੂੰ। ਮੇਰਾ ਨਾਮ ਅਕਸਾ ਹੈ, ਮੈਂ ਇੱਥੇ ਦੀ ਫੈਸਿਲਿਟੀ ਆਫੀਸਰ ਹਾਂ।
ਜੀ।
ਜੀ।
ਜੀ, ਅਕਸਾ ਜੀ।
ਤੇ ਇਸ ਗੁਰਦੁਆਰੇ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਆ। ਇੱਕ ਸ਼ਹੀਦੀ ਸਥਾਨ ਆ, ਇੱਕ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸਮਾਧ ਆ। ਇੱਥੇ ਇਹ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ, ਉਹਨਾਂ ਦਾ ਸਥਾਨ ਆ। ਬਾਹਰ ਪਹਿਲਾਂ ਅਸੀਂ ਆਪਾਂ ਇੱਥੇ ਮੱਥਾ ਟੇਕ ਲੈਂਦੇ ਹਾਂ, ਫਿਰ ਆਪਾਂ ਉੱਤੇ ਚੱਲਦੇ ਹਾਂ। ਪ੍ਰਕਾਸ਼ ਉੱਤੇ ਹੋ ਰਿਹਾ ਕਿਉਂਕਿ ਥੱਲੇ ਤੁਸੀਂ ਦੇਖੋਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਉੱਚੇ ਸਥਾਨ ਤੇ ਰੱਖਣਾ ਸੀ ਸੋ that ਉਹਨਾਂ ਦੀ ਡਿਸਰਿਸਪੈਕਟ ਨਾ ਹੋਏ। ਤੇ ਭਾਗ ਲੱਗੇ ਹੋਏ ਆ ਮਹਾਰਾਜਾ ਰਣਜੀਤ ਸਿੰਘ ਦੇ ਸਮਾਧ ਨੂੰ ਤੇ ਪ੍ਰਕਾਸ਼ ਉੱਤੇ ਹੋ ਰਿਹਾ। ਹਾਂਜੀ, ਆਜੋ ਆਪਾਂ ਪਹਿਲਾਂ ਇੱਥੇ ਥੱਲੇ ਮੱਥਾ ਟੇਕ ਲੈਂਦੇ ਹਾਂ।
ਹਾਂਜੀ, ਠੀਕ ਹੈ, thank you.
ਮੇਰਾ ਨਾਮ ਅਕਸਾ ਹੈ, ਮੈਂ ਇੱਥੇ ਦੀ ਫੈਸਿਲਿਟੀ ਆਫੀਸਰ ਹਾਂ।
ਜੀ।
ਜੀ।
ਜੀ, ਅਕਸਾ ਜੀ।
ਤੇ ਇਸ ਗੁਰਦੁਆਰੇ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਆ। ਇੱਕ ਸ਼ਹੀਦੀ ਸਥਾਨ ਆ, ਇੱਕ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸਮਾਧ ਆ। ਇੱਥੇ ਇਹ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਸਨ, ਇਹ ਉਹਨਾਂ ਦਾ ਸਥਾਨ ਆ। ਬਾਹਰ ਪਹਿਲਾਂ ਅਸੀਂ ਆਪਾਂ ਇੱਥੇ ਮੱਥਾ ਟੇਕ ਲੈਂਦੇ ਹਾਂ, ਫਿਰ ਆਪਾਂ ਉੱਤੇ ਚੱਲਦੇ ਹਾਂ। ਪ੍ਰਕਾਸ਼ ਉੱਤੇ ਹੋ ਰਿਹਾ ਕਿਉਂਕਿ ਥੱਲੇ ਤੁਸੀਂ ਦੇਖੋਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਉੱਚੇ ਸਥਾਨ ਤੇ ਰੱਖਣਾ ਸੀ ਸੋ that ਉਹਨਾਂ ਦੀ ਡਿਸਰਿਸਪੈਕਟ ਨਾ ਹੋਏ। ਤੇ ਭਾਗ ਲੱਗੇ ਹੋਏ ਆ ਮਹਾਰਾਜਾ ਰਣਜੀਤ ਸਿੰਘ ਦੇ ਸਮਾਧ ਨੂੰ ਤੇ ਪ੍ਰਕਾਸ਼ ਉੱਤੇ ਹੋ ਰਿਹਾ। ਹਾਂਜੀ, ਆਜੋ ਆਪਾਂ ਪਹਿਲਾਂ ਇੱਥੇ ਥੱਲੇ ਮੱਥਾ ਟੇਕ ਲੈਂਦੇ ਹਾਂ।
ਹਾਂਜੀ, ਠੀਕ ਹੈ, thank you.